ਬਹੁਤ ਖਾਸ ਪਿੰਡ ਹੈ ਇਹ ਵਾਲਾ। ਤਕਰੀਬਨ 3 ਸਦੀ ਪੁਰਾਣਾ ਪਿੰਡ ਹੈ। ਬੜਾ ਵੱਡਾ ਪਿੰਡ, ਦਰਿਆਏ ਸਤਲੁਜ ਦੇ ਕੰਢੇ। ਡੋਗਰਿਆਂ ਨੇ ਆਬਾਦ ਕੀਤਾ ਸੀ ਇਹ ਵਾਲਾ ਪਿੰਡ। ਵੈਸੇ ਜੋਇਆ ਵੀ ਸੀਗੇ, ਪਰ ਥੋੜ੍ਹੇ ਸੀਗੇ। ਪਿੰਡ ਦੀ ਰੂਪ ਰੇਖਾ ਕੀ ਹੈ? ਸੈਂਟਰ 'ਚ ਵੱਟੂ ਮੁਸਲਮਾਨ, ਉਹਨਾਂ ਦੇ ਉੱਤਰ ਵੱਲ ਡੋਗਰ ਤੇ ਦੱਖਣ ਵੱਲ ਜੋਇਆ ਮੁਸਲਮਾਨ। ਬਾਕਮਾਲ ਤਾਰੀਖ ਹੈ ਇਸ ਪਿੰਡ ਦੀ। ਭਾਲਦੇ ਹਾਂ ਪਿੰਡ ਦੀਆਂ ਕੁਝ ਪੈੜਾਂ।
ਇਹ ਬੱਘੇ ਕਿਆ ਉਠਾੜ ਔਰ ਉਤਾੜ ਪਿੰਡ ਹੈ। ਜੋ ਬੱਘੇ ਕਿਆ, ਇਹ ਬਹੁਤ ਪੁਰਾਣਾ ਇੱਕ ਇਤਿਹਾਸਿਕ ਪਿੰਡ ਹੈ। ਅੱਜ ਤੋਂ ਤਕਰੀਬਨ 300 ਸਾਲ ਪਹਿਲਾਂ ਇੱਥੇ ਬੱਗਾ ਡੋਗਰ ਨਾਂ ਦਾ ਵਿਅਕਤੀ ਰਹਿੰਦਾ ਸੀਗਾ, ਜੋ ਮੁਸਲਮਾਨ ਸੀਗਾ। ਅੱਛਾ। ਉਹਦੇ ਨਾਮ ਤੇ ਇਹ ਪਿੰਡ ਬੱਝਿਆ ਸੀਗਾ।
ਅੱਛਾ।
ਹਾਂਜੀ।
ਉਸ ਫਨਕਾਰ ਦਾ ਨਾਤਾ ਵੀ ਰਿਹਾ ਪਿੰਡ ਦੇ ਨਾਲ, ਜਿਹਦੀ ਹੇਕ ਹਿਸਾਰ ਸਿਰਸਾ ਤੋਂ ਲੈ ਕੇ ਮਿੰਟਗੁਮਰੀ ਸਾਹੀਵਾਲ ਤੱਕ ਗੂੰਜਦੀ ਸੀ। ਖੈਰ, ਝਾਤ ਆਗਾਜ਼ ਤੋਂ, ਦਰਿਆਏ ਸਤਲੁਜ ਦਾ ਕੰਢਾ ਤੇ ਇੱਕ ਸਾਈਡ ਤੇ ਡੋਗਰ ਮੁਸਲਮਾਨ, ਦੂਜੀ ਸਾਈਡ ਜੋਇਆ ਤੇ ਸੈਂਟਰ ਦੇ ਵਿੱਚ ਵੱਟੂ ਸੀਗੇ, ਆਬਾਦ ਸੀਗੇ। ਬੜਾ ਵੱਡਾ ਪਿੰਡ ਬਣਿਆ ਹੋਇਆ ਸੀ, ਤਕੜਾ ਪਿੰਡ। ਪਰ ਵੱਟੂ ਉੱਥੋਂ ਤੁਰ ਪਏ। ਫਾਜ਼ਲ ਖਾਨ ਮੋਢੀ ਸੀਗਾ। ਫਿਰ ਆਬਾਦ ਕੀਤਾ ਉਹਨਾਂ ਨੇ ਜਾ ਕੇ ਪਿੰਡ ਸਲੇਮ ਸ਼ਾਹ ਤੇ ਉਸ ਤੋਂ ਬਾਅਦ ਫਾਜ਼ਿਲਕਾ। ਤੇ ਜੋਇਆ ਇਹ ਵੀ ਤੁਰ ਪਏ ਸ਼ਹਿਰ ਜਾਂ ਪਿੰਡ ਆਬਾਦ ਕਰਨ ਦੇ ਲਈ। ਇਹਨਾਂ ਨੇ ਪਿੰਡ ਆਬਾਦ ਕੀਤਾ ਮਾਮੂ ਜੋਇਆ। ਹੁਣ ਰਹਿ ਗਏ ਡੋਗਰ, ਡੋਗਰ ਮੁਸਲਮਾਨ, ਇਹਨਾਂ ਦਾ ਮੋਢੀ ਬੱਗਾ ਡੋਗਰ। ਬਸ ਉਹਦੇ ਨਾਂ ਤੇ ਆਬਾਦ ਹੋਇਆ ਤੇ ਪਿੰਡ ਦਾ ਨਾਂ ਰੱਖਿਆ ਬੱਘੇ ਕੀ। ਇਹ ਤੁਸੀਂ ਦੱਸਿਆ ਵੀ ਜੰਗਲ ਬੀਆਬਾਨ ਹੈਗਾ ਸੀ।
ਆਹੋ, ਇੱਥੇ ਪਰਾਂ ਸਾਰੇ ਬੂਟੇ ਹੀ ਹੁੰਦੇ ਆ ਪਰਾਂ।
ਤੇ ਇੱਥੇ ਤੁਸੀਂ ਦਿਨ ਵੇਲੇ ਚਲੇ ਜਾਂਦੇ ਸੀਗੇ ਜਾਂ ਡਰ ਲੱਗਦਾ ਸੀ?
ਜਾਂਦੇ ਆ ਲੋਕ, ਲੰਘਦੇ ਟੱਪਦੇ ਆ, ਪਰ ਗੱਲ ਇਹ ਨਾ, ਉਦੋਂ ਹੁੰਦੇ ਪਾਣੀ ਕੋਈ ਨਾ ਹੁੰਦੇ ਸਨ। ਹਾਂ। ਦਰਿਆ ਹੀ ਆਉਣਾ ਤੇ ਬਾਕੀ ਤੇ ਜਿਹੜਾ ਨਾ ਕਣਕਾਂ ਕੁਣਕਾਂ ਲੋਕਾਂ ਬੀਜ ਲੈਣੀਆਂ। ਤੇ ਇੱਥੇ ਝੱਲ ਬੂਟ ਹੁੰਦਾ, ਕੋਈ ਸੱਯੜ ਫੜਨਾ ਨਿਕਲ ਗਏ, ਕੋਈ ਸੂਰ ਫੜਨ ਆ ਗਏ, ਕੋਈ ਇਹਦਾ ਹਿੰਦੁਸਤਾਨ ਤੇ ਪਾਕਿਸਤਾਨ ਉਹ ਨੀਲਿਆਂ ਵਾਲੇ ਆ ਗਏ।
ਅੱਛਾ।
ਮੈਂ ਆਪ ਵੇਖੇ ਸਨ ਵੀ ਇੱਧਰ ਹੀ ਬੂਟੇ ਆ ਤੇ ਪਰਲੇ ਬੰਨੇ ਵੀ ਥੋੜ੍ਹੀ ਥਾਂ ਹੈਗੀ। ਅਸੀਂ ਛੋਕਰੇ ਛੋਕਰੇ ਹੁੰਦੇ ਸਾਂ ਉਦੋਂ ਏਡੇ ਏਡੇ, ਤੇ ਮੁਸਲਮਾਨ ਘੋੜੀ ਤੇ ਚੜ੍ਹਿਆ ਹੋਇਆ।
ਹਾਂ।
ਇੱਧਰੋਂ ਨੀਲਾ ਭੱਜਿਆ ਤੇ ਉਹਨੇ ਜੋ ਠੋਕੀ ਤੇ ਨੀਲਾ ਦੜਾਪ ਪਿਆ।
ਡਿੱਗ ਪਿਆ।
ਡਿੱਗ ਪਿਆ ਸੀ, ਰੋਲੇ ਤੋਂ ਪਹਿਲਾਂ ਦੀ ਗੱਲ।
ਅੱਛਾ।
ਨੀਲੇ ਹੁੰਦੇ ਜਿਵੇਂ ਡੰਗਰ ਹੁੰਦੇ ਨੇ, ਬੱਕਰੇ ਹੁੰਦੇ ਨੇ।
ਨੀਲ ਗਾਂ ਜਿਹਨੂੰ ਕਹਿੰਦੇ ਆਪਾਂ। ਅੱਜ ਕੱਲ੍ਹ ਇੱਧਰ ਹੈਗੇ ਨੇ, ਅਬੋਹਰ ਸਾਈਡ ਤੇ ਬੜੇ ਹੈਗੇ ਨੇ।
ਇਹ ਅਸੀਂ ਵੇਂਹਦੇ, ਅਸੀਂ ਆਪ ਵੇਖੇ।
ਅੱਛਾ।
ਨੀਲੇ ਨੂੰ ਠੋਕੀ ਗੋਲੀ।
ਹਾਂ।
ਨੀਲਾ ਦੜਾਪ ਜਿਹਾ ਪਿਆ, ਅਸੀਂ ਵੇਂਹਦੇ ਰਹੇ।
ਹਾਂ।
ਛੋਕਰੇ ਆ ਨਾ, ਇਧਰਲੇ ਬੰਨੇ ਖੜੇ ਰਹੇ। ਇਹ ਉਹਦਾ ਇਹ ਜ਼ਮਾਨੇ ਹੈਗੇ।
ਪਰ ਪਿੰਡ 'ਚ ਤਾਂ ਰਾਏ ਸਿੱਖ ਵੀ ਆਬਾਦ ਨੇ, ਉਹ ਵੀ ਬੜੇ ਪੁਰਾਣੇ, ਵੰਡ ਤੋਂ ਪਹਿਲਾਂ ਦੇ। ਅਲੱਗਾ ਦਾਸਤਾਨ ਹੈ ਇਹ ਵੀ। ਝੱਲ ਤੇ ਜੜੀ ਬੂਟੀਆਂ। ਦਰਿਆ ਦੇ ਕੰਢੇ ਰਾਏ ਸਿੱਖ ਵੀ ਆਬਾਦ ਹੋ ਗਏ, ਪਰ ਆਪਸੀ ਖਹਿਬਾਜ਼ੀ, ਮੱਝਾਂ ਚੋਰੀ ਨੂੰ ਲੈ ਕੇ ਬੜਾ ਵਿਵਾਦ ਛਿੜਿਆ। ਡਾਂਗਾਂ ਸੋਟੇ ਤੱਕ ਚੱਲੇ, ਖਿੱਲਰ ਗਏ ਸਾਰੇ। ਰਾਏ ਸਿੱਖ ਪ੍ਰਭਾਤ ਸਿੰਘ ਵਾਲਾ ਤੇ ਹੋਰਨਾਂ ਪਿੰਡਾਂ ਦੇ ਵਿੱਚ, ਤੇ ਡੋਗਰ ਇਹ ਆਲਮ ਕੇ, ਢੰਡੀ ਕਦੀਮ, ਢੰਡੀ ਖੁਰਦ ਵਗੈਰਾ ਪਿੰਡਾਂ ਦੇ ਵਿੱਚ। ਪਰ ਵੰਡ ਤੋਂ ਪਹਿਲਾਂ ਅਜਿਹਾ ਦੌਰ ਆਇਆ ਕਿ ਉਹੀ ਭਾਈਚਾਰਾ ਫਿਰ ਹੋ ਗਿਆ ਇੱਕ ਮੁੱਠ। ਬੱਘੇ ਕੀ ਇੱਥੇ ਕੀ ਕੀ ਹੈਗਾ ਸੀ? ਕੋਈ ਮਸਜਿਦ ਜਾਂ ਮੰਦਰ, ਗੁਰਦੁਆਰਾ?
ਉਦੋਂ ਇੱਥੇ ਕੋਈ ਗੁਰਦੁਆਰਾ ਨਹੀਂ ਸੀ। ਆਹ ਹੁਣ ਅਸੀਂ ਬਣਿਆ, ਤੈਨੂੰ ਦੱਸਦਾ ਪਿਆ, ਮੈਂ ਸਮਾਨ ਆਪ ਲਿਆਂਦਾ ਆਹ ਸਕੂਲ ਦਾ।
ਹਾਂਜੀ।
ਆਪ ਮੁਕਤਸਰੋਂ ਲਿਆਂਦਾ।
ਅੱਛਾ, ਸਕੂਲ ਵੀ ਬਾਅਦ ਵਿੱਚ ਬਣਿਆ ਹੈ।
ਪਿੱਛੇ ਗੁਰਦੁਆਰਾ ਵੀ।
ਕੱਚੇ ਕਮਰੇ ਬਣਾਏ ਸੀ ਉਦੋਂ, ਸ਼ਤੀਰੀਆਂ ਲਿਆ ਕੇ।
ਸ਼ਤੀਰੀਆਂ ਲਾ ਕੇ ਤੇ ਕੱਚੇ ਕਮਰੇ ਬਣਾਏ ਸਕੂਲ ਦੇ।
ਹਾਂ।
ਤੇ ਪਿੰਡ ਕਿਸ ਟਾਈਪ ਦਾ ਬਣਿਆ ਸੀ? ਕੱਚਾ ਸੀਗਾ ਜਾਂ ਪੱਕੇ ਮਕਾਨ ਵੀ ਹੈਗੇ ਸੀ?
ਕੱਚੇ ਹੈ, ਪੱਕਾ ਤਾਂ ਹੈਗਾ ਹੀ ਕੋਈ ਵੀ ਨਹੀਂ ਹੈ।
ਝੁੱਗੀਆਂ ਹੋਣੀਆਂ।
ਸਾਰੇ ਕੱਚੇ?
ਕੱਚੇ। ਜਦੋਂ ਇਹ ਰੌਲਾ ਪੈਂਦਾ ਨਾ, ਸੰਤੋਖ ਸਿੰਘ ਵਾਲਾ ਇੱਕ ਹੈਗਾ, ਸ਼ਤੀਰ ਕੁ ਦਾ ਕਿ ਦੋ ਦਾ, ਉਹ ਕੱਚਾ ਕੋਠਾ ਸੀ। ਤੇ ਬੰਦੇ ਜਿਹੜੇ ਹੈ ਨਾ, ਹੋਰ ਇੱਥੇ ਕੋਈ ਕੱਚਾ ਕੋਠਾ ਨਹੀਂ ਹੈ ਤੇ ਨਾ ਪੱਕਾ, ਇੱਕੋ ਕੋਠਾ ਹੁੰਦਾ ਜਦੋਂ ਰੌਲਾ ਪੈਂਦਾ। ਰੌਲਾ ਸਾਲ ਪਾਣੀ ਵੀ ਆਉਂਦਾ ਨਾ, ਉਹ ਸਾਲ ਲੋਕਾਂ ਦੀ ਸਿਰੀਆਂ ਲੁੜ੍ਹੀਆਂ ਹੋਈਆਂ ਲੋਕਾਂ ਦੀਆਂ ਬੰਨਾਂ ਤੇ, ਉੱਚੀ ਥਾਂ ਤੇ, ਕਈ ਅਸੀਂ ਆਪ ਵੇਖੇ।
ਸੁਣਿਆ ਕਿ ਇਹ ਦੋ ਪਿੰਡ ਹੈਗੇ ਨੇ, ਇਹ ਕੋਈ ਦਰਿਆ ਦੇ ਕਾਰਨ ਅੱਡ ਅੱਡ ਹੋ ਜਾਂਦੇ ਆ, ਉਹ ਕੀ ਕਹਾਣੀ ਹੈ?
ਹਾਂਜੀ, ਇਹ ਜਿਹੜਾ ਸਤਲੁਜ ਦਰਿਆ ਹੈ, ਉਸ ਤੋਂ ਪਾਰ ਪਾਕਿਸਤਾਨ ਵਾਲੇ ਪਾਸੇ ਇਹ ਬੱਘੇ ਕੇ ਜਿਹੜਾ ਅਠਾੜ ਦੀ ਜ਼ਮੀਨ ਹੈ, ਉੱਥੇ ਪਿੰਡ ਹੁੰਦਾ ਸੀ।
ਹਾਂਜੀ।
ਉਹ ਦਰਿਆ ਦੇ ਕਾਰਨ ਉਹ ਢਹਿ ਢੇਰੀ ਹੋ ਗਿਆ ਸੀਗਾ। ਤੇ ਫਿਰ ਜਿਹੜਾ ਬੱਘੇ ਕਾ ਉਤਾੜ, ਉਸ ਤੋਂ 1 ਕਿਲੋਮੀਟਰ ਇੱਧਰ ਆਪਣੇ ਜਲਾਲਾਬਾਦ ਵਾਲੇ ਪਾਸੇ, ਯਾਨੀ ਕਿ ਪੂਰਬ ਵਾਲੇ ਪਾਸੇ ਵੱਜਿਆ, ਉਹ ਪੱਛਮ ਵਾਲੇ ਪਾਸੇ ਸੀਗਾ।
ਹਾਂਜੀ।
ਇਸ ਤਰ੍ਹਾਂ ਦਾ ਇਹਦਾ ਹੈ ਇਤਿਹਾਸ।
ਅੱਛਾ, ਬੱਘੇ ਕੀ ਦੇ ਵਿੱਚ ਕੋਈ ਖੂਹ ਹੈਗਾ ਸੀ ਜਾਂ ਖੂਹੀਆਂ ਛੋਟੀਆਂ ਛੋਟੀਆਂ ਹੈਗੀਆਂ ਸੀ?
ਇਹਦੇ 'ਤੇ ਪਾਣੀ ਜਨਾਨੀਆਂ ਭਰਦੀਆਂ ਜਾਂ ਖੂਹ ਹੁੰਦੇ, ਇੱਕ ਤਾਂ ਪਿੰਡ ਦੇ ਹੈਗਾ ਚੜ੍ਹਦੇ ਮਣੇ ਖੂਹ।
ਅੱਛਾ।
ਇੱਕ ਜਿਹੜਾ ਸੜਕਾਂ ਦੀ ਜੀਟੀ ਰੋਡ ਦੇ ਬੱਲੇ ਮਣੇ ਹੈਗਾ, ਉੱਥੇ ਅਸੀਂ ਆਪ ਇੱਟਾਂ ਕਢਾਈਆਂ ਸੀ, ਕੋਠਾ ਪਾਇਆ।
ਹਾਂ,
ਇੱਕ ਆਲਮ ਕੇ ਹੈਗਾ ਖੂਹ, ਉਹ ਬੜਾ ਜਿੱਥੇ ਪਿੰਡ ਤੋਂ ਲਹਿੰਦਾ ਪਰਾਂ
ਇੱਕ ਬਾਬੇ ਸਰੂਪ ਦਾ ਸੀ, ਉੱਥੇ ਵੀ ਹੈ।
ਸਰੂਪ ਦਾ ਖੂਹ ਤੋਂ ਪਰਾਂ ਰਹਿ ਗਿਆ ਨਾ, ਉੱਥੇ ਪਾਣੀ ਤਾਂ ਨਹੀਂ ਨਾ ਪਿੰਡ ਵਾਲੀਆਂ ਭਰਦੀਆਂ।
ਹਾਂ ਹਾਂ।
ਇਹ ਤਾਂ ਭਰਦੀਆਂ ਤੇ ਰਹੀਆਂ ਆਪਣੀਆਂ ਜਿੱਥੇ ਇੱਥੇ ਆ ਮੋੜ ਦੀ ਸਾਈਟੀ। ਇੱਕ ਹੈਗਾ ਖੂਹ ਪਰ ਸੁਖਣੇ ਨਾਲ ਹੈਗਾ।
ਤਿੰਨ ਖੂਹ।
ਹਾਂ ਹਾਂ, ਇਹ ਤੇ ਇੱਕ ਫਿਰ ਆਲਮ ਵਾਲੇ ਪਾਸੇ ਜਾਈ, ਉੱਥੇ ਖੂਹ।
ਤਿੰਨ ਖੂਹ ਹੈਗੇ ਸੀ। ਤੇ ਇੱਕ ਸਰ ਗੱਲ ਹੋਰ ਸੁਣੀ ਹੈ ਕਿ ਦੁੱਕੀ, ਔਰ ਦੁੱਕੀ ਤੇ ਤੁਸੀਂ ਸਰਚ ਵੀ ਬਹੁਤ ਕੀਤੀ ਹੈ, ਹੈ ਨਾ?
ਹਾਂਜੀ, ਦੁੱਕੀ। ਹਾਂਜੀ ਹਾਂਜੀ
ਤੇ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਹੈ।
ਹਾਂਜੀ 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 ਹਾਂਜੀ
ਇਹ ਜਿਹੜੀ ਮਜ਼ਾਰ ਬਣੀ ਹੈ, ਇਹ ਇੱਥੇ ਹੀ ਕਿਉਂ ਬਣਾਈ ਗਈ ਹੈ ਮਜ਼ਾਰ ਉਹਦੀ? ਉਹ ਤੁਹਾਨੂੰ ਜ਼ਿਆਦਾ ਜਾਣਕਾਰੀ ਹੈ, ਉਹਦੇ ਬਾਰੇ ਤੁਸੀਂ ਸਾਨੂੰ ਖੁੱਲ੍ਹ ਕੇ ਦੱਸੋ ਜੀ।
ਹਾਂਜੀ ਹਾਂਜੀ ਹਾਂਜੀ। ਮੈਂ ਇਹ ਰਿਸਰਚ ਕੀਤੀ ਹੈ ਇਸ ਦੇ ਬਾਰੇ, ਔਰ ਮੇਰੇ ਦਾਦਾ ਜੀ ਸਰਦਾਰ ਈਸ਼ਰ ਸਿੰਘ, ਜੋ ਨਿਹੰਗ ਸਿੰਘ ਵੀ ਸਨ, ਅਸਤਰ ਸ਼ਸਤਰ ਲਾ ਕੇ ਰੱਖਦੇ ਸਨ, ਜਿਨ੍ਹਾਂ ਨੇ ਦੁੱਕੀ ਨੂੰ ਹੀਰਾ ਮੰਡੀ ਤੋਂ ਲੈ ਕੇ ਆਂਦਾ ਸੀਗਾ, ਤੇ ਉਹ ਦੱਸਦੇ ਹੁੰਦੇ ਸੀਗੇ, ਕਹਿੰਦੇ ਵੀ ਉਹ ਜਿਹੜਾ ਬੱਘੇ ਕਿਆ ਹੈ, ਇੱਥੇ ਉਸ ਦਾ ਵਿਆਹ ਹੋਇਆ ਸੀ ਤੇ ਇੱਥੇ ਜਿਹੜਾ ਇਹ ਜਲਾਲੂਦੀਨ ਸੀ, ਉਹਨੇ ਬੱਘੇ ਕੀ ਪਿੰਡ ਉਸ ਨੂੰ ਇਨਾਮ ਵਜੋਂ ਦਿੱਤਾ ਸੀਗਾ।
ਅੱਛਾ। ਹੂੰ
ਔਰ ਜੋ ਮੱਝਾਂ ਗਾਵਾਂ ਸਨ, ਕਾਫੀ ਸਨ ਉਹਦੇ ਕੋਲ, ਦੁੱਕੀ ਦੇ ਕੋਲ।
ਹੂੰ
ਤੇ ਇਹ ਜਿਹੜੀ ਇਹ ਮਜ਼ਾਰ ਹੈ, ਮਜ਼ਾਰ 'ਤੇ ਇੱਥੇ ਬੈਠ ਕੇ, ਬਾਅਦ ਵਿੱਚ ਲੋਕਾਂ ਨੇ ਮਜ਼ਾਰ ਬਣਾਈ, ਉਹਦੀ ਯਾਦ ਵਿੱਚ ਇੱਕ ਬਣਾਈ।
ਹਾਂ,
ਉੱਥੇ ਬੈਠ ਕੇ ਇਹ ਮੱਝਾਂ ਗਾਵਾਂ ਚਰਦੀਆਂ ਰਹਿੰਦੀਆਂ ਸਨ ਔਰ ਸ਼ਾਮੇ ਆ ਕੇ ਛਾਂ 'ਤੇ ਬੈਠਦੀਆਂ ਸਨ ਤੇ ਇੱਥੇ ਆ ਕੇ ਸੁਰਾਂ ਲਾਉਂਦੀ ਸੀ, ਗਾਉਂਦੀ ਹੁੰਦੀ ਸੀਗੀ। ਉਹ ਲੋਕਾਂ ਨੇ ਉਹਦੀ ਯਾਦ ਵਿੱਚ ਇਹ ਬਣਾ ਛੱਡੀ।
ਓ ਵੈਰੀ ਗੁੱਡ। ਮਤਲਬ ਉਸ ਚੀਜ਼ ਨੂੰ ਉਹਨਾਂ ਨੇ ਕਾਮਯਾਬ ਰੱਖਿਆ ਆਪਣੇ, ਕਿਉਂਕਿ ਬਹੁਤ ਮਹਾਨ ਕਲਾਕਾਰ ਸੀ ਨਾ ਉਹ।
ਹਾਂਜੀ, ਕਾਮਯਾਬ। ਹਾਂਜੀ ਹਾਂ।
ਇੱਕ ਦੁੱਕੀ ਕਲਾਕਾਰ ਉਹ ਕਿੱਥੇ ਜੀ ਕਰਕੇ ਰਹਿੰਦੀ ਸੀ, ਕੋਈ ਘਰ?
ਇਹਨਾਂ ਨਹੀਂ ਪਤਾ ਨਾ।
ਅੱਛਾ, ਉਹਨੂੰ ਤੁਸੀਂ ਦੇਖਿਆ ਹੋਇਆ?
ਨਾ ਨਾ, ਵੇਖਿਆ ਹੈਗਾ, ਛੋਟੀ ਉਮਰ 'ਚ ਵੇਖਿਆ ਹੋਇਆ।
ਕਿਹੋ ਜਿਹੀ ਲੱਗਦੀ ਸੀ ਉਹ?
ਉਹ ਪੱਕੇ ਜਿਹੇ ਰੰਗ 'ਚ ਸੁਣੀਂਦੀ ਸੀ ਤੇ ਹੈਗੀ ਮਧਰੇਰੀ ਜਿਹੀ ਸੀ, ਐਡੀ ਲੰਮੀ ਕੱਦ ਮਧਰੇ, ਰੰਗ ਪੱਕਾ ਤੇ ਆਵਾਜ਼ ਹੁੰਦੀ ਹੈਗੀ ਬੁਰੀ।
ਅੱਛਾ, ਛੋਟਾ ਕੱਦ ਸੀਗਾ ਤੇ ਰੰਗ ਪੱਕਾ ਸੀਗਾ। ਤੁਸੀਂ ਸੁਣੇ ਕਦੇ ਗਾਣੇ ਉਹਨਾਂ ਦੇ?
ਗਾਣੇ ਨਹੀਂ ਸੁਣਨੇ ਹੁਣ ਆਪਾਂ ਤਾਂ ਹੈਗਾ ਯਾਦ ਤੇ ਸਮਝ ਆ ਜਾਂਦੀ ਜਿੱਲੇ ਬੋਲਦੀ ਤਾਂ।
ਹਾਂ, ਜਦੋਂ ਬੋਲਦੀ ਉਦੋਂ ਸਮਝ ਆ ਜਾਂਦੀ ਹੈ।
ਹਾਂ, ਸਾਡੇ ਪਿਓ ਹੋਰੀ ਦੱਸਦੇ ਹੁੰਦੇ ਸਨ ਵੀ ਇਸ ਤਰ੍ਹਾਂ ਉਹਨੇ ਆਵਾਜ਼ ਮਾਰਨੀ, ਤੂੰ ਤੇ ਕੱਪੜੇ ਚਿੱਟੇ ਪਾ ਕੇ ਬੈਠਾ ਵਿੱਚ ਮੈਦਾਨ 'ਚ ਆਪਣੇ,
ਹਾਂ ਹਾਂ।
ਉਹਨੇ ਤੇਰੇ ਮੋਢੇ ਜਾ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਇਹਦੇ ਕੋਲ ਕੋਈ ਰੁਪਈਆ ਹੋਵੇ ਦਾ।
ਅੱਛਾ।
ਜੇ ਰੁਪਈਆ ਹੈਗਾ ਤੇ ਤੇਰੇ ਗੋਡੇ ਦੇ ਨਾਲ ਲਾਉਣੀ ਉਹਨੇ ਮੋਢੇ ਸੁਰ, ਗੋਡਾ ਖੇਡ ਤੇ, ਤੇ ਤੂੰ ਰੁਪਈਆ ਕੱਢ ਤੇ ਦੇ ਦੇਣਾ, ਭਾਵੇਂ ਇੱਕ ਹੈਗਾ ਤੇ ਭਾਵੇਂ ਨਹੀਂ ਹੈਗੇ, ਤੂੰ ਹੱਥ ਜੋੜੇ ਕੋਈ ਨਹੀਂ।
ਹਾਂ,
ਰੁਪਈਆ ਨਹੀਂ ਛੱਡਦੀ ਇਹ।
ਅੱਛਾ।
ਤੇਰੇ ਕੋਲ ਬੋਝੇ ਹੋਵੇ ਦਾ ਨਾ ਰੁਪਈਆ, ਤੇ ਪਤਾ ਉਹਨੂੰ ਲੱਗ ਜਾਣਾ ਵੀ ਹਾਂ, ਵੀ ਇਹ ਤਗੜਾ ਬੰਦਾ ਕੋਈ, ਇਹਦੇ ਕੋਲ ਹੋਣ ਦੇ।
ਚਿੱਟੇ ਕੱਪੜੇ, ਵੱਡਾ ਬੰਦਾ ਹੈ।
ਉਹਦੇ ਕੰਨ ਦੇ ਨਾਲ ਸੁਰ ਲਾਉਣੀ ਤੇ ਉਹਦੇ ਕੰਨ ਦੀ ਖਿੜਕੀਆਂ ਪਾਟ ਜਾਂਦੀਆਂ ਸੀ। ਇੰਨੀ ਸੁਰ ਲਾਉਣੀ, ਲਾਉਣੀ ਸੁਰ ਹੀ ਉਹਨੇ।
ਜਦੋਂ ਵੰਡ ਹੋਈ ਹੋਣੀ ਹੈ ਤੇ ਫਿਰ ਉਹ ਤਾਂ ਪਾਕਿਸਤਾਨ ਚਲੀ ਗਈ।
ਚਲੇ ਗਏ ਉੱਧਰ।
ਉਸ ਤੋਂ ਬਾਅਦ ਤਾਂ ਨਹੀਂ ਆਈ ਹੋਣੀ?
ਨਾ, ਨਾ।
ਸਰ, ਬੱਘੇ ਕੀ ਇਸ ਨੂੰ ਮੋੜ ਆਖਦੇ ਨੇ, ਹੈ ਨਾ?
ਹਾਂ ਜੀ, ਹਾਂ।
ਮੋੜ ਐ ਟੇਢਾ ਕਰਕੇ ਹੀ ਆਖਦੇ ਆ ਮੇਰੇ ਖਿਆਲ ਹੈ। ਤੇ ਇਸ ਨੂੰ ਸ਼ਹਿਰ ਕਿਹੜਾ ਲੱਗਦਾ ਨੇੜੇ?
ਬੱਘੇ ਕੀ ਪਿੰਡ ਨੂੰ ਜਲਾਲਾਬਾਦ ਸ਼ਹਿਰ ਨੇੜੇ ਲੱਗਦਾ ਹੈ ਜੀ। ਇਹ ਬੱਘੇ ਕੀ ਮੋੜ ਇਸ ਤਰ੍ਹਾਂ ਕਹਿੰਦੇ ਨੇ ਵੀ ਪਹਿਲਾਂ ਤਾਂ ਸਿੱਧਾ ਜਦੋਂ ਪੱਛਮ ਵੱਲ ਰਸਤਾ ਬੱਘੇ ਕੀ ਤੋਂ ਜਾ ਰਿਹਾ, 4 ਕਿਲੋਮੀਟਰ ਤੇ ਜਾ ਕੇ ਇੱਕਦਮ ਮੋੜ ਆਉਂਦਾ ਹੈ। ਤੇ ਅੱਛਾ। ਹਾਂ ਜੀ, ਮੋੜ ਆਉਂਦਾ ਹੈ ਤੇ ਉਹ ਯਾਨੀ ਕਿ ਦੱਖਣ ਵੱਲ ਨੂੰ ਹੋ ਜਾਂਦਾ ਹੈ।
ਇਹ ਹਾਈਵੇ ਹੈ?
ਇਹ ਹਾਈਵੇਜ਼ ਹੈ, ਪਰ ਉਹ ਹਾਈਵੇਜ਼ ਹੁਣ ਪੂਰਾ ਜਿਹੜਾ ਹੈ ਨਾ ਵਨ ਵੇ, ਉਹ ਹੁਣ ਬਣ ਰਿਹਾ ਹੈ।
ਬਣ ਰਿਹਾ ਮਤਲਬ।
ਹਾਂ, ਬਣ ਰਿਹਾ ਹੈ।
ਤੁਸੀਂ ਛੋਟੇ ਹੁੰਦਿਆਂ ਇੱਥੇ ਪਿੰਡ 'ਚ ਆਂਦੇ ਹੋਣੇ ਆ ਕਦੇ ਬੱਘੇ ਕੀ?
ਅਸੀਂ ਤਾਂ ਜੀ ਇੱਥੇ ਮੇਲੇ ਮੂਲੇ ਤੇ ਆਵੀਦਾ ਸੀ, ਉਹ ਜਿੱਥੇ ਮੇਲਾ ਸਰੂਪ ਦਾਸ ਦੇ।
ਬਾਬਾ ਸਰੂਪ ਦਾਸ ਦਾ।
ਉੱਥੇ ਮੇਲੇ ਤੇ ਆਵੀਦਾ ਸੀ ਤੇ ਸ਼ਹਿਰ ਤੇ ਜਾਵੀਦਾ ਹੀ ਘੱਟ ਵੱਧ, ਕਿਉਂ ਵਡੇਰੇ ਬੰਦੇ ਜਾਂਦੇ ਹੁੰਦੇ, ਬਾਲਾਂ ਦਾ ਕਿਹੜਾ ਕੰਮ ਹੁੰਦਾ।
ਆਪਾਂ ਨੂੰ ਜਾਣ ਹੀ ਨਹੀਂ ਦਿੰਦੇ ਹੋਣੇ ਮਾਂ ਪਿਓ
ਸਾਡੇ ਤੇ ਮਾਲ ਵਰਗੇ ਮਾਲ ਹੀ ਚਰਾਉਣਾ ਬਸ।
ਹਾਂ, ਨਹੀਂ ਤਾਂ ਕਹਿੰਦੇ ਹੋਣੇ ਰੁਲ ਜਾਓਗੇ ਅਗਰ ਸ਼ਹਿਰ ਤੁਸੀਂ ਜਾਓਗੇ ਤਾਂ।
ਉਹ ਕੀ ਕੰਮ ਹੁੰਦਾ ਸੀ ਨਾ, ਇੱਥੋਂ ਬੰਦੇ ਟੁਰਦੇ ਆ ਨਾ, ਤੇ ਜਿਹੜਾ ਵੱਲੇ ਜਿੱਥੇ ਬਾਬੇ ਦਾ ਹਸਪਤਾਲ ਹੈਗਾ ਇੱਥੇ।
ਹਾਂਜੀ।
ਉੱਥੇ ਜਾ ਕੇ ਖੂਹ ਵਹਿੰਦਾ ਪਿਆ ਹੁੰਦਾ। ਅੱਛਾ। ਉੱਥੇ ਪੈਰ ਪੂਰ ਧੋ ਤੇ, ਕੱਪੜੇ ਛੰਡ ਤੇ, ਤੇ ਮੁੜ ਬਦਲ ਤੇ ਕੱਪੜੇ ਤੇ ਉਹ ਸਫ਼ 'ਚ ਬੰਨ੍ਹ ਲੈਣੇ ਤੇ ਤਾਂ ਸ਼ਹਿਰ ਵੜਦੇ ਆ। ਇੰਨਾ ਘੱਟਾ ਹੁੰਦਾ ਐ ਸੜਕ।
ਮਤਲਬ ਕੱਚੀ ਹੈਗੀ ਸੀ ਸੜਕ ਇਹ?
ਕੱਚੀਆਂ ਸੜਕਾਂ।
ਹੁਣ ਤਾਂ ਬੜੀ ਵਧੀਆ ਬਣੀ ਹੋਈ ਹੈ।
ਹੁਣ ਤਾਂ ਟੌਰ ਹੀ ਨਿਕਲਿਆ।
ਤੇ ਅੱਗੇ ਇਸ ਪਿੰਡ ਦੀਆਂ ਸੜਕਾਂ ਵੀ ਸਾਰੀਆਂ ਕੱਚੀਆਂ ਹੀ ਹੋਣੀਆਂ ਫਿਰ ਬੱਘੇ ਕੀ ਦੀਆਂ?
ਸਭ ਕੱਚੀਆਂ। ਮੈਂ ਤਾਂ ਗੱਡਾ ਵਾਹੁੰਦਾ 20 ਸਾਲ।
ਅੱਛਾ।
ਮਸੀਂ ਲਿਜਾਵੀਦਾ, ਮਸੀਂ ਆਵੀਦਾ।
ਇਹ ਫਾਜ਼ਿਲਕਾ ਦਾ ਕਿਰਾਇਆ ਕਿੰਨਾ ਦਿੰਦੇ ਸੀ ਤੁਸੀਂ?
ਰੁਪਈਆ ਮਣ।
ਫਾਜ਼ਿਲਕਾ ਦਾ?
ਫਾਜ਼ਿਲਕਾ।
ਕੇ ਦਾ, ਬੱਸ ਦਾ ਕੇ
ਨਰਮਾ ਲਿਜਾਈਏ, ਨਰਮਾ ਲਿਜਾਵੀਦਾ ਉਦੋਂ।
ਅੱਛਾ ਜੀ।
ਤੇ ਰੁਪਈਆ ਮਣ ਭਾੜਾ। ਤੇ 30 ਰੁਪਏ, 30 ਮਣ ਲਿਜਾਈਏ, 30 ਰੁਪਈਏ ਹੀ ਬਣਨੇ ਨੂੰ। ਤੇ ਦੋ ਦੇ ਗੁੱਲ ਕਰੀਦਾ।
ਫਿਰ ਬੱਘੇ ਕੀ ਤੋਂ ਦੇਖੀਏ ਆਪਾਂ ਲਹਿੰਦੇ ਵਾਲੀ ਸਾਈਡ।
ਹਾਂ ਜੀ, ਲਹਿੰਦੇ ਵਾਲੀ ਸਾਈਡ।
ਉਧਰ ਪਾਕਿਸਤਾਨ ਕਿੰਨੀ ਦੂਰ ਹੈ ਇੱਥੋਂ?
3 ਕੁ ਕਿਲੋਮੀਟਰ ਹੀ ਹੈ ਜੀ।
ਨੇੜੇ ਹੀ ਹੈ ਪਾਕਿਸਤਾਨ?
ਨੇੜੇ ਹੀ ਹੈ, ਪਾਕਿਸਤਾਨ ਨੇੜੇ ਹੈ।
ਤੇ ਇਹ ਸਰ, ਇਹਨਾਂ ਦੇ ਨਾਲ ਵਿਵਾਦ ਵੀ ਪੈਂਦਾ ਰਹਿੰਦਾ, ਤਾਂ ਫਿਰ ਕਿਵੇਂ ਕਰਦੇ ਆ ਲੋਕ ਇਹ ਵਾਲੇ, ਛੱਡ ਕੇ ਜਾਣਾ ਪੈਂਦਾ ਉਸ ਵਕਤ?
ਜਦੋਂ ਕੋਈ ਜੰਗ ਵਗੈਰਾ ਲੱਗਦੀ ਹੈ, ਉਦੋਂ ਵੀ ਕੁਛ ਪਿੱਛੇ ਹਟ ਜਾਂਦੇ ਨੇ। ਤੇ ਜਦੋਂ ਦਰਿਆ ਦਾ ਪਾਣੀ ਆਉਂਦਾ ਹੈ, ਉਦੋਂ ਵੀ ਲੋਕ ਇਹ ਯਾਨੀ ਕਿ ਪੂਰਬ ਵਾਲੇ ਪਾਸੇ, ਇਹ ਜਲਾਲਾਬਾਦ ਦੇ ਆਸ-ਪਾਸ ਜਾਂ ਜਿੱਥੇ ਕਿਸੇ ਦੇ ਰਿਸ਼ਤੇਦਾਰ ਨੇ, ਉੱਥੇ ਚਲੇ ਜਾਂਦੇ ਨੇ।
ਮਤਲਬ ਕਿ ਦੋ ਦੋ ਮੁਸੀਬਤਾਂ ਦੇ ਨਾਲ ਇਹ ਵਿਚਾਰੇ ਫਸੇ ਹੋਏ ਆ ਉਹਨਾਂ ਦੇ ਵਿੱਚ, ਹੈ ਨਾ?
ਹਾਂ ਜੀ, ਦੋ ਦੋ ਮੁਸੀਬਤਾਂ।
ਕਦੇ ਪਾਕਿਸਤਾਨ ਦੇ ਨਾਲ ਤਣਾਅ ਪੈ ਗਿਆ।
ਹਾਂ ਜੀ, ਹਾਂ।
ਕਦੇ ਸਤਲੁਜ ਦਰਿਆ ਉਹ ਚੜ੍ਹ ਆਇਆ, ਉਹਦੇ ਪਾਣੀ ਨੇ ਉਹਨਾਂ ਨੂੰ ਬਰਬਾਦ ਕੀਤਾ। ਉਹਨਾਂ ਦੀ ਫਸਲਾਂ ਵੀ ਬਰਬਾਦ ਹੋ ਜਾਂਦੀਆਂ ਹੋਣੀਆਂ ਪਾਣੀ ਦੇ ਨਾਲ।
ਹਾਂ ਜੀ, ਫਸਲਾਂ ਬਰਬਾਦ ਹੋ ਜਾਂਦੀਆਂ। ਇੱਕ ਉੱਥੇ ਨੀਲ ਗਊ ਜਿਨ੍ਹਾਂ ਨੂੰ ਕਹਿੰਦੇ ਨੇ, ਹਾਂਜੀ, ਔਰ ਸੂਰ, ਉਹ ਪਾਕਿਸਤਾਨ ਵਾਲੇ ਪਾਸੇ ਜ਼ਿਆਦਾ ਜੰਗਲ ਹੈ, ਆਪਣੇ ਪਾਸੇ ਤਾਂ 300 ਏਕੜ ਦੇ ਵਿੱਚ ਹੀ ਰਹਿ ਗਿਆ ਹੁਣ। ਹਾਂ। ਜਿੱਥੇ ਉਹ ਨੀਲ ਗਊ ਤੇ ਸੂਰ ਵਗੈਰਾ, ਜੰਗਲੀ ਸੂਰ ਜਿਹੜੇ, ਉਹ ਫਸਲ ਖਾ ਜਾਂਦੇ ਹੁੰਦੇ ਨੇ। ਅੱਛਾ। ਹਾਂ ਜੀ, ਹਾਂ ਜੀ, ਹੁਣ ਵੀ ਬਹੁਤ ਉਜਾੜਾ ਹੁੰਦਾ।
ਮਤਲਬ ਕਿ ਇਹ ਪਿੰਡ ਨੁਕਸਾਨ ਵੀ ਬੜਾ ਝੇਲਦਾ।
ਨੁਕਸਾਨ ਬਹੁਤ ਹੈ।
ਤੇ ਬੱਘੇ ਕੀ ਦੇ ਵਿੱਚ ਕੋਈ ਮਸਜਿਦ ਜਾਂ ਦੇਖੀ ਹੋਵੇ ਤੁਸੀਂ, ਮੇਲਾ ਜਿੱਥੇ ਹੁੰਦਾ ਹੋਵੇ?
ਨਹੀਂ, ਇੱਥੇ ਤਾਂ ਪਿੰਡ 'ਚ ਨਹੀਂ, ਇੱਥੇ ਮੇਲੇ ਦੀ ਗੱਲ ਮੈਂ ਕਰ ਰਿਹਾ, ਸਰੂਪ ਦਾ ਤੇ ਜਾਵੀ ਦਾ ਮੇਲੇ ਤੋਂ ਚੁਆਨੀ ਚੁਆਨੀ ਦੇ ਮਸੇ ਦਿੰਦੇ ਆ, 2-2 ਆਨੇ, ਦੁਆਨੀ ਹੁੰਦੀ ਉਦੋਂ, ਚੁਆਨੀ ਦੁਆਨੀ।
ਉਹੀ ਮਾਂ ਪਿਓ ਦੇ ਦਿੰਦੇ ਸੀ ਵੀ ਆਹ ਚੁਆਨੀ ਦੁਆਨੀ
2 ਆਨੇ ਲਈ ਜਾ, ਹਾਂ, ਤੇ ਜਾ ਮੇਲੇ ਤੇ।
ਤੇ 2 ਆਨੇ ਨਾਲ ਪੂਰੀ ਪੈ ਜਾਂਦੀ ਸੀ?
ਪੈਂਦੀ, ਉਸ ਟਾਈਮ ਤੇ ਪੈ ਜਾਂਦੀ ਸੀ।
ਕੀ ਕੀ ਖਰੀਦਦੇ ਹੁੰਦੇ ਸੀ?
ਮੈਂ ਇੱਥੋਂ ਜਾਂਦਾ ਸੀ ਇਸ ਬੱਘੇ ਕੇ ਚੋਂ।
ਹਾਂਜੀ।
2 ਰੁਪਈਏ ਲੈ ਜਾਣੇ ਆਪ ਮੈਂ। ਹਾਂ। ਜਲਾਲਾਬਾਦ ਸੌਦਾ ਲਾਇਆ ਤੇ 2 ਰੁਪਈਆਂ ਦਾ ਤੇ ਮੁੜ ਟੁਰ ਤੇ ਘਰੇ ਵੀ ਆ ਜਾਣਾ। 8 ਦਿਨ ਵਰਤ ਰਹਿਣਾ ਤੇ 8 ਦਿਨ ਬਾਅਦ ਮੁੜ ਜਾਂਦਾ ਰਹਿਣਾ।
8 ਦਿਨਾਂ ਦਾ ਸੌਦਾ 2 ਰੁਪਈਆਂ 'ਚ?
2 ਰੁਪਈਆਂ। ਅਜੇ ਮੇਰੇ ਕੋਲ 2 ਰੁਪਈਏ ਪਏ ਨੇ ਜਿਹੜੇ ਕਾਗਜ਼ ਹੈ। ਇਹਦੇ ਨਾਲ ਸੌਦਾ ਲਿਆਂਦਾ ਰਿਹਾ।
ਅੱਛਾ।
ਆ ਗਈ ਸਮਝ?
ਤੇ ਜਵਾਕਾਂ ਨੂੰ ਹੁਣ 2 ਰੁਪਈਏ ਦੇ ਕੇ ਵੇਖੋ ਸੌਦਾ ਲਿਆ।
ਉਹ ਟਾਈਮ ਹੀ ਇੰਜ ਹੈ।
ਟਾਈਮ ਵਧੀਆ ਸੀਗੇ ਵੈਸੇ।
ਹਾਂ, ਵਧੀਆ ਟਾਈਮ ਸੀ। ਬੰਦੇ ਕੋਲ ਪੈਸਾ ਹੁੰਦਾ ਕੋਈ ਨਹੀਂ ਆ। ਤੇ ਦੁਨੀਆ ਜਿਹੜੀ ਨਾ ਮਸੇ ਗੁਜ਼ਾਰਾ ਕਰਦੀ, ਮਸੇ।
ਅੱਛਾ, ਇਹਦੇ ਆਸ-ਪਾਸ ਪਿੰਡ ਅਗਰ ਲੋਕ ਦੇਖਣਾ ਚਾਹਣ, ਤਾਂ ਆਸ-ਪਾਸ ਪਿੰਡ ਕਿਹੜੇ ਹੈ?
ਹਾਂ ਜੀ, ਹਾਂ ਜੀ। ਇਹ ਬੱਘੇ ਕੀ ਦੇ ਆਸ-ਪਾਸ ਇੱਕ ਤਾਂ ਸੰਤੋਖ ਸਿੰਘ ਵਾਲਾ, ਪ੍ਰਭਾਤ ਸਿੰਘ ਵਾਲਾ, ਢੰਡੀ ਕਦੀਮ, ਢੰਡੀ ਖੁਰਦ ਆ ਗਿਆ, ਇੱਧਰ ਕਾਲੂ ਵਾਲੇ ਝੁੱਗੇ ਆ ਗਏ, ਫਿਰ ਗੁਮਾਨੀ ਵਾਲਾ ਲਾਗੇ ਆ ਗਿਆ, ਪਰੇ ਕਾਹਨਾ ਆ ਗਿਆ, ਸੁੱਕੜ ਚੱਕ ਆ ਗਿਆ। ਇਹ ਸਾਰੇ ਪਿੰਡ ਜਿਹੜੇ ਆਸ-ਪਾਸ ਦੇ ਪਿੰਡ ਨੇ। ਇੱਧਰ ਧਰਮੂ ਵਾਲਾ ਆ ਗਿਆ, ਅੱਛਾ। ਇਹ ਸਾਂਦੜਕੇ ਆ ਗਿਆ। ਹਾਂ ਜੀ, ਸੁਖੇਰਾ, ਹਾਂ ਜੀ, ਸੁਖੇਰਾ ਆ ਗਿਆ। ਇਹ ਸਾਰੇ ਪਿੰਡ ਇਸ ਬੱਘੇ ਕੀ ਦੇ ਆਸ-ਪਾਸ ਲੱਗਦੇ ਆ।
ਇਤਿਹਾਸਿਕ ਪਿੰਡ ਹੈ, ਹੈ ਨਾ? ਹਾਂ ਜੀ, ਬਹੁਤ ਇਤਿਹਾਸਿਕ ਪਿੰਡ। ਇਸ ਪਿੰਡ ਦੀ ਮਹਾਨਤਾ ਤਾਂ ਸੁਣੀ ਹੈ, ਦੁੱਕੀ ਕਲਾਕਾਰ ਨੇ ਹੋਰ ਵੀ ਮਸ਼ਹੂਰ ਕੀਤਾ ਇਸ ਨੂੰ।
ਹਾਂ ਜੀ, ਬਿਲਕੁਲ।
ਤੇ ਬੱਘੇ ਡੋਗਰ ਵੀ ਕਾਫੀ ਕਹਿੰਦੇ ਆ, ਜਾਨਦਾਰ ਵੀ ਹੈਗਾ ਸੀ ਔਰ ਉਹਦੀ ਟੌਰ ਵੀ ਪੂਰੀ ਸੀਗੀ ਉਸ ਵਿਅਕਤੀ ਦੀ।
ਹਾਂ ਜੀ, ਹਾਂ ਜੀ। ਬਿਲਕੁਲ।